ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੋਂ ਤੇ ਸਾਰੇ ਪੱਤਰਕਾਰ ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਆਏ ਹੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਉਹਦਾ ਮੇਨ ਏਜੰਡਾ ਜਿਹੜੀ 24 ਨੰਬਰ ਵਾਰਡ ਦੀ ਇਲੈਕਸ਼ਨ ਹੋ ਰਹੀ ਹੈ ਸ਼ਾਹਪੁਰੇ ਦੀ ਕਿਉਂਕਿ ਸਾਡੇ ਇੱਥੋਂ ਦੇ ਜਿਹੜੇ ਮਾਨ ਜੋ ਕਾਉਂਸਲਰ ਸੀ ਉਹਨਾਂ ਦੀ ਡੈਥ ਹੋ ਚੁੱਕੀ ਸੀ ਉਹਦੀ ਵਜ੍ਹਾ ਕਰਕੇ ਸਾਡੇ 24 ਨੰਬਰ ਵਾਰਡ ਦੀ ਇਲੈਕਸ਼ਨ ਹੋ ਰਹੀ ਹੈ ਨੋਮੀਨੇਸ਼ਨ ਭਰੇ ਗਏ ਸੀਗੇ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਸਾਡੇ ਉਮੀਦਵਾਰ ਸੰਸਦ ਸਤਨਾਮ ਸਿੰਘ ਜੀ ਜੋ ਉਮੀਦਵਾਰ ਨੇ ਉਹਨਾਂ ਨੇ ਇੱਕ ਓਬਜੈਕਸ਼ਨ ਲਾਇਆ ਸੀਗਾ ਬਲਵਿੰਦਰ ਸਿੰਘ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਔਰ ਉਹ ਓਬਜੈਕਸ਼ਨ ਉਹਨਾਂ ਦਾ ਬਿਲਕੁਲ 100 ਤੋਂ 200% ਬਿਲਕੁਲ ਸਹੀ ਸੀਗਾ ਉਸ ਓਬਜੈਕਸ਼ਨ ਵਿੱਚ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਬਲਵਿੰਦਰ ਸਿੰਘ ਕੈਂਡੀਡੇਟ ਹੈ ਕਾਂਗਰਸ ਪਾਰਟੀ ਦਾ ਉਹਨੇ ਡਟਰਨਿੰਗ ਅਫਸਰ ਨੂੰ ਔਰ ਚੋਣ ਕਮਿਸ਼ਨਰ ਨੂੰ ਮਿਸਗਾਈਡ ਕੀਤਾ ਗਿਆ ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਆਪਣੇ ਕਾਗਜ਼ ਭਰੇ ਨੇ ਔਰ ਜਿਹੜਾ ਐਨਓਸੀ ਲਿਆ ਗਿਆ ਵਾ ਕਾਰਪੋਰੇਸ਼ਨ ਦਫ਼ਤਰ ਤੋਂ ਉਹ ਬਿਲਕੁਲ ਗਲਤ ਇਸ਼ੂ ਹੋਇਆ ਵਾ ਔਰ ਜਿਨ੍ਹਾਂ ਅਫਸਰਾਂ ਨੇ ਉਹ ਇਸ਼ੂ ਕੀਤਾ ਵਾ ਉਹਨਾਂ ਵਿਰੁੱਧ ਜਿਹੜੀ ਬੰਦੀ ਕਾਰਵਾਈ ਆ ਅਸੀਂ ਡੀਸੀ ਸਾਹਿਬ ਤੋਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਉਹਨਾਂ ਦੇ ਵਿਰੁੱਧ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਆ ਵਿਦ ਪ੍ਰੂਫ ਅਸੀਂ ਤੁਹਾਨੂੰ ਇਹਦੇ ਸਾਰੇ ਸਬੂਤ ਦੇਾਂਗੇ ਓਬਜੈਕਸ਼ਨ ਇਹ ਲਾਇਆ ਗਿਆ ਸੀਗਾ ਕਿ ਜਿਹੜੇ ਬਲਵਿੰਦਰ ਸਿੰਘ ਆ ਉਹ ਆਪਣੇ ਘਰ ਜਿਸ ਵਿੱਚ ਰਹਿ ਰਹੇ ਨੇ ਉਹ 15 ਮਰਲੇ ਦਾ ਮਕਾਨ ਆ ਔਰ ਜਿਹੜੀ ਐਨਓਸੀ ਲਈ ਗਈ ਉਹ ਪੰਜ ਮਰਲੇ ਦੀ ਲਈ ਗਈ ਹੈ ਨਾ ਉਸ ਮਕਾਨ ਦਾ ਨਕਸ਼ਾ ਪਾਸ ਹੈ ਨਾ ਉਹਦੀ ਕੋਈ ਬਿਲਡਿੰਗ ਫੀਸ ਤਾਰੀ ਗਈ ਹੈ ਜਦੋਂ ਕਿ ਐਨਓਸੀ ਲੈਣਾ ਹੁੰਦਾ ਹੈ ਉਸ ਵੇਲੇ ਸਾਰੇ ਡਿਪਾਰਟਮੈਂਟ ਦੀਆਂ ਸਾਰੀਆਂ ਸ਼ਰਤਾਂਵਾਂ ਕੋਲੋਂ ਐਨਓਸੀ ਕਲੀਅਰ ਕਰਕੇ ਲਿਆ ਜਾਂਦਾ ਉਹਨਾਂ ਦੀ ਰਿਪੋਰਟ ਹੋਈ ਨਾ ਹੋਣੀ ਹੁੰਦੀ ਆ ਕਿ ਇਹਨਾਂ ਦਾ ਕੋਈ ਬਿਜਲੀ ਦਾ ਬਿੱਲ ਇਹਨਾਂ ਦਾ ਕੋਈ ਪਾਣੀ ਦਾ ਬਿੱਲ ਇਹਨਾਂ ਦਾ ਕੋਈ ਸੀਵਰੇਜ ਦਾ ਬਿੱਲ ਇਹਨਾਂ ਦਾ ਕੋਈ ਬਿਲਡਿੰਗ ਦਾ ਬਿੱਲ ਕੋਈ ਵੀ ਬਕਾਇਆ ਵਾ ਤੇ ਉਹਨੂੰ ਐਨਓਸੀ ਇਸ਼ੂ ਨਹੀਂ ਹੁੰਦੀ ਔਰ ਇਹਨਾਂ ਸਾਰੀਆਂ ਹੀ ਚੀਜ਼ਾਂ ਤੋਂ ਉਹ ਬਿਲਕੁਲ ਉਹਨਾਂ ਨੇ ਸਰਾਸਰ ਗਲਤ ਕੀਤਾ ਵਾ ਜਿਹੜੇ ਇੱਥੋਂ ਦੇ ਮੇਰ ਸਾਹਿਬ ਨੇ ਸਾਡੇ ਉਹਨਾਂ ਨੇ ਸਰਕਾਰੀ ਦਬਾਅ ਪਾ ਕੇ ਆਪਣਾ ਮੇਰ ਦਾਅ ਕਿਉਂਕਿ ਜਿਹੜਾ ਪ੍ਰਸ਼ਾਸਨ ਜਿਹੜਾ ਉੱਥੇ ਲੱਗੇ ਅਧਿਕਾਰੀ ਨੇ ਉਹ ਮੇਰ ਸਾਹਿਬ ਦੇ ਅੰਡਰ ਨੇ ਔਰ ਉਹਨਾਂ ਦੇ ਉੱਤੇ ਪ੍ਰੈਸ਼ਰ ਪਾ ਕੇ ਉਹਨਾਂ ਨੇ ਤੇ ਇਹ ਐਨਓਸੀ ਗਲਤ ਜਾਰੀ ਕੀਤਾ ਆ ਸਭ ਤੋਂ ਪਹਿਲਾਂ ਜਿਹੜੀ ਆ ਉਹ ਮੇਰ ਸਾਹਿਬ ਦੇ ਉੱਤੇ ਵੀ ਐਕਸ਼ਨ ਹੋਣਾ ਚਾਹੀਦਾ ਔਰ ਜਿਹੜੇ ਉੱਥੋਂ ਦੇ ਜਿਨ੍ਹਾਂ ਨੇ ਇਸ਼ੂ ਕੀਤਾ ਅਧਿਕਾਰੀਆ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ ਇਹ ਅਸੀਂ ਪੁਰਜੋਰ ਮੰਗ ਕਰਦੇ ਆਪਨੀ ਔਰ ਜਿਹੜੇ ਅਫਸਰ ਨੇ ਜਿਹੜੇ ਮੌਕੇ ਦੇ ਕਲਰਕ ਨੇ ਉਹਨਾਂ ਨੇ ਜਾ ਕੇ ਇਹ ਵੈਰੀਫਾਈ ਕੀਤਾ ਵਾ ਜਿੱਦੀ ਰਿਪੋਰਟ ਜਿਹੜੀ ਆ ਉਹ ਤੁਹਾਡੇ ਕੋਲ ਆ ਵਾ ਜੇ ਕਹੋ ਮੈਂ ਪੜ੍ਹ ਕੇ ਸੁਣਾ ਦੇਣਾ ਵਾ ਪਰ ਜਿਸ ਮਕਾਨ ਵਿੱਚ ਪ੍ਰਾਰਥੀ ਰਹਿ ਰਿਹਾ ਹੈ ਲਗਭਗ 15 ਮਰਲੇ ਦਾ ਬੰਦਾ ਹੈ ਇਸ ਜਗ੍ਹਾ ਦੀ ਪ੍ਰਾਪਰਟੀ ਟੈਕਸ ਬੰਦਾ ਹੈ ਜੋ ਕਿ ਪ੍ਰਾਰਥੀ ਵੱਲੋਂ ਜਮ੍ਹਾਂ ਨਹੀਂ ਕਰਵਾਇਆ ਗਿਆ ਇਹ ਥੱਲੇ ਰਿਪੋਰਟਾਂ ਨੇ ਇਹ ਬਿਲਡਿੰਗ ਦੇ ਉਹਨਾਂ ਦੇ 24 பை 45.5 ਫੁੱਟ ਉਹਨਾਂ ਦਾ ਮੱਥਾ ਆ ਔਰ ਰਜਿਸਟਰੀ ਦੀਆਂ ਕਾਪੀਆਂ ਨਾਲ ਨੇ ਉਹ ਐਨਓਸੀ ਬਿਲਕੁਲ ਸਰਾਸਰ ਜਿਹੜਾ ਨਾ ਉਹ ਗਲਤ ਦਿੱਤਾ ਗਿਆ ਵਾ ਅਸੀਂ ਫੇਰ ਇੱਕ ਵਾਰੀ ਰਿਟਰਨਿੰਗ ਅਫਸਰ ਸਾਹਿਬ ਕੋ ਫਾਈਨਲ ਅਥਾਰਟੀ ਡੀਸੀ ਸਾਹਿਬ ਨੇ ਉਹਨਾਂ ਤੋਂ ਮੰਗ ਕਰਦੇ ਆ ਕਿ ਇਹਨਾਂ ਦੇ ਵਜ੍ਹਾ ਜਿਹੜੀ ਬਾਣੀ ਕਾਰਵਾਈ ਹੋਣੀ ਚਾਹੀਦੀ ਔਰ ਲੀਗਲੀ ਇਹਨਾਂ ਦੇ ਕਾਗਜ਼ ਰਿਜੈਕਟ ਹੁੰਦੇ ਸੀ ਜਿਹੜੇ ਸਰਕਾਰੀ ਦਬਾਅ ਥੱਲੇ ਆਣ ਕੇ ਮੇਅਰ ਸਾਹਿਬ ਦੇ ਔਰ ਇੱਥੋਂ ਦੇ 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 ਸਾਬਕਾ ਵਿਧਾਇਕ ਰਹੇ ਚੁਕੇ ਨੇ ਇਥੋਂ ਦੇ ਇੰਚਾਰਜ ਰਹੇ ਨੇ ਸਦਾ ਤ੍ਰਿਪਤ ਸਿੰਘ ਰਜਿੰਦਰ ਸਿੰਘ ਬਾਜਵਾ ਸਾਹਿਬ ਉਹਨਾਂ ਨੇ ਆਪਣਾ ਦਬਾਅ ਪਾ ਕੇ ਜਿਹੜਾ ਇਹ ਗਲਤ ਕੰਮ ਕਰਵਾਇਆ ਉਹਦੇ ਉੱਤੇ ਪੂਰਾ ਤਾਂ ਪੂਰਾ ਐਕਸ਼ਨ ਲੈ ਕੇ ਉਹਨਾਂ ਦੇ ਕਾਗਜ਼ ਵੀ ਰਿਜੈਕਟ ਹੋਣੇ ਚਾਹੀਦੇ ਔਰ ਉਹਨਾਂ ਦੇ ਜਿਹੜੇ ਆ ਬੰਦ ਦੀ ਕਾਰਵਾਈ ਉਹਨਾਂ ਅਫਸਰਾਂ ਤੇ ਪੂਰ ਜ਼ੋਰ ਮੰਗ ਕਰਦੇ ਹੋਣੀ ਚਾਹੀਦੀ ਤੁਸੀਂ ਤੁਸੀਂ ਸਿਆਸੀ ਦਬਾਅ ਦੀ ਗੱਲ ਕਰਦੇ ਹੋ ਹਾਂਜੀ ਇੱਕ ਸ਼ਹਿਰੀ ਨਗਰ ਨਿਗਮ ਉਹਤੇ ਕਾਂਗਰਸ ਦਾ ਰਾਜ ਹੈ ਲੇਕਿਨ ਬਾਕੀ ਜਗ੍ਹਾ ਦੇ ਉੱਤੇ ਤਾਂ ਆਪਣਾ ਆਮ ਆਦਮੀ ਪਾਰਟੀ ਇਹ ਜਿਹੜਾ ਤਾਂ ਚੱਲਦਾ ਜਿਹੜਾ ਸਰਕਾਰੀ ਦਬਾਅ ਦੀ ਗੱਲ ਕਰ ਰਹੇ ਅਸੀਂ ਜਿਹੜੀ ਫਾਈਨਲ ਅਥਾਰਟੀ ਜਿੰਨੇ ਐਨਓਸੀ ਜਾਰੀ ਕਰਨਾ ਹੁੰਦਾ ਉਹ ਮਿਊਨਿਸਪਲ ਕਾਰਪੋਰੇਸ਼ਨ ਆ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਕਲਰਕ ਨੇ ਉਹਨਾਂ ਨੇ ਰਿਪੋਰਟ ਕਰਨੀ ਹੁੰਦੀ ਆ ਕਾਰਪੋਰੇਸ਼ਨ ਦੇ ਜਿਹੜੇ ਕਲਰਕ ਨੇ ਉਹਨਾਂ ਨੇ ਰਿਪੋਰਟ ਬਿਲਕੁਲ ਸਹੀ ਕੀਤੀ ਆ ਔਰ ਉਹਦੇ ਤੇ ਕਲੀਅਰ ਕਟ ਉਹਨਾਂ ਦੇ ਸਾਈਨ ਨੇ ਉਹਨਾਂ ਨੇ ਕਿਹਾ ਵਾ ਕਿ ਇਹ ਜਿਹੜੇ 5 ਮਰਲੇ ਦੇ ਘਰ ਤੇ ਅਨੁਸੀ ਲੈ ਰਹੇ ਨੇ ਜਗਾ ਇਹਨਾਂ ਦੀ ਮੌਕੇ ਤੇ ਜਾ ਕੇ ਦੇਖੀ ਗਈ ਹੈ 15 ਮਰਲੇ ਆ ਔਰ ਉਹਦਾ ਪ੍ਰਾਪਰਟੀ ਟੈਕਸ ਔਰ ਉਹਦੀ ਬਿਲਡਿੰਗ ਫੀਸ ਨਹੀਂ ਅਦਾ ਕੀਤੀ ਗਈ ਹੈ ਸਾਰੇ ਅਧਿਕਾਰੀਆਂ ਦੇ ਸਾਈਨ ਨੇ ਪਰ ਉਹਦੇ باوجود ਜਿਹੜੇ ਇਥੋਂ ਦੇ ਮੇਅਰ ਨੇ ਉਹ ਕਾਂਗਰਸ ਪਾਰਟੀ ਦੇ ਨੇ ਉਹਨਾਂ ਨੇ ਆਪਣਾ ਦਬਾਅ ਪਾ ਕੇ ਜਿਹੜਾ ਨਾ ਉਹ ਗਲਤ ਇਸ਼ੂ ਕਰਵਾਇਆ ਗਿਆ ਵਾ ਔਰ ਐਸੇ ਕਰਕੇ ਸਾਡੇ ਸਤਕਾਰਯੋਗ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਕਹਿ ਰਹੇ ਨੇ ਬਟਾਲਾ ਵਾਸੀਆਂ ਨੂੰ ਕਿ ਇਹੋ ਜਿਹੇ ਜਿਹੜੇ ਗਲਤ ਕੰਮ ਬੈਕ ਕੀ ਹੋ ਰਹੇ ਨੇ ਸਾਡਾ ਮੇਅਰ ਬਣਨਾ ਚਾਹੀਦਾ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਮੰਗ ਵੀ ਕਰਦੇ ਸ਼ਹਿਰ ਵਾਸੀਆਂ ਕੋ ਕਿ ਮੇਅਰ ਜਿਹੜਾ ਉਹ ਵੀ ਆਮ ਆਦਮੀ ਪਾਰਟੀ ਦਾ ਹੋਵੇ ਤਾਂ ਜੋ ਨਿਰੋਲ ਜਿਹੜਾ ਨਾ ਸਾਰਾ ਕੰਮ ਪਾਰਦਰਸ਼ੀ ਤਰੀਕੇ ਨਾਲ ਕੀਤਾ ਜਾ ਸਕੇ ਕਿ ਭਾਵੇਂ ਜਦੋਂ ਓਬਜੈਕਸ਼ਨਾਂ ਦਾ ਸਮਾਂ ਹੁੰਦਾ ਉਹ ਕਿਉਂ ਨਹੀਂ ਓਬਜੈਕਸ਼ਨ ਲਾਈ ਗਈ ਜੇਕਰ ਲਾਈ ਗਈ ਤੇ ਉਦੋਂ ਇਸ ਉਮੀਦਵਾਰ ਦੇ ਕਾਰਜਾਂ ਦੇ ਕਾਰਵਾਈ ਕਿਉਂ ਨਹੀਂ ਹੋਈ ਹਾਂਜੀ ਸਭ ਤੋਂ ਪਹਿਲਾਂ ਤਾਂ ਮੈਂ तमाम ਸਾਰੇ ਆਏ ਹੋਏ ਬਹੁਤ ਹੀ ਸਨਮਾਨਿਤ ਪੱਤਰਕਾਰ ਵੀਰਾਂ ਦਾ ਇੱਥੇ ਆਉਣ ਤੇ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਜਿਸ ਤਰ੍ਹਾਂ ਕਿ ਬਿੱਟੂ ਭਾਜੀ ਨੇ ਬੜੀ ਡਿਟੇਲ ਨਾਲ ਦੱਸਿਆ ਕਿ ਕੱਲ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਖੜੇ ਕੀਤੇ ਗਏ ਨੇ ਵਾਰਡ ਨੰਬਰ 24 ਦੇ ਵਿੱਚ ਔਰ ਉਹਨਾਂ ਵੱਲੋਂ ਇੱਕ ਨਿਸ਼ਤੀ ਰੂਪ ਦੇ ਵਿੱਚ ਐਪਲੀਕੇਸ਼ਨ ਦਿੱਤੀ ਗਈ ਕਿ ਜਿਹੜਾ ਕਾਂਗਰਸ ਪਾਰਟੀ ਦੇ ਤਰਫੋਂ ਜਿਹੜਾ ਬਲਵਿੰਦਰ ਸਿੰਘ ਨਾਮ ਦਾ ਕੋਈ ਸ਼ਖਸ ਜਿਹੜਾ ਇਲੈਕਸ਼ਨ ਲੜਨ ਵਾਸਤੇ ਉਹਨੇ ਨਾਮਕਣ ਪੱਤਰ ਭਰੇ ਨੇ ਪਰ ਉਹਦੇ ਵਿੱਚ ਕੁਝ ਖਾਮੀਆਂ ਹੋਣ ਦੇ ਬਾਵਜੂਦ ਉਸ ਨੂੰ ਐਨਓਸੀ ਜਾਰੀ ਕੀਤਾ ਗਿਆ ਔਰ ਉਹਨੇ objection ਲਾਇਆ ਨੇ ਵੀ ਜਿਸ ਜਗ੍ਹਾ ਦੇ ਉੱਤੇ ਉਹ ਰਹਿ ਰਿਹਾ ਉਹ 15 ਮਰਲੇ ਆ ਲੇਕਿਨ ਉਹਨੇ ਆਪਣੇ ਕਾਗਜ਼ਾਂ ਦੇ ਵਿੱਚ ਆਪਣੀ ਸ਼ੋ ਜਿਹੜੀ ਆਪਣੀ ਪ੍ਰਾਪਰਟੀ 5 ਮਰਲੇ ਕੀਤੀ ਗਈ ਹੈ ਉਹਦੀ ਦਰਖਾਸਤ ਦੇ ਉੱਤੇ ਹੀ ਕਾਰਵਾਈ ਕਰਦਿਆ ਹੋਇਆ ਜੋ ਮਿਊਨਿਸਪਲ ਕਮੇਟੀ ਕਾਰਪੋਰੇਸ਼ਨ ਦੇ ਜੋ ਅਧਿਕਾਰੀ ਨੇ ਉਹਨਾਂ ਮੌਕੇ ਤੇ ਜਾਇਜ਼ਾ ਲਿਆ ਔਰ ਇਹ ਗੱਲ ਲਿਖਤੀ ਰੂਪ ਦੇ ਵਿੱਚ ਉਹਨਾਂ ਰਿਪੋਰਟ ਬਣਾ ਕੇ ਦਿੱਤੀ ਹੈ ਕਿ ਜੋ ਸਤਨਾਮ ਸਿੰਘ ਨੇ objection ਲਾਏ ਨੇ ਸੱਚ ਨੇ ਉਹ ਆਦਮੀ 15 ਮਰਲੇ 'ਚ ਰਹਿ ਰਿਹਾ ਔਰ ਐਗਰੀਕਲਚਰ ਲੈਂਡ ਹੈ ਉਹਦਾ ਨਾਂ ਨਕਸ਼ਾ ਪਾਸ ਹੋਇਆ ਨਾਮ ਦੀ ਬੰਦੀ ਫੀਸ ਜਮ੍ਹਾਂ ਕਰਾਈ ਗਈ ਹੈ ਕਾਰਪੋਰੇਸ਼ਨ 'ਚ ਔਰ ਇੰਨੇ ਜਨੀ ਕਿ ਗਲਤੀਆਂ ਹੋਣ ਦੇ ਬਾਵਜੂਦ ਇਹ ਐਨਓਸੀ ਜਾਰੀ ਕਰਨਾ ਔਰ ਐਨਓਸੀ ਜਾਰੀ ਕਰਨ ਦੇ ਵਿੱਚ ਕਿਸ ਤਾਕਤ ਦਾ ਹੱਥ ਹੈ ਅਸੀਂ ਡਿਮਾਂਡ ਕਰਨੇ ਆਂ ਵੀ ਉਸ ਜਿਹੜੀ ਉਹ ਸ਼ਖੀਅਤ ਹੈ ਜਿਹੜੀ ਬੈਠੀ ਹੋਈ ਹੈ ਕਾਰਪੋਰੇਸ਼ਨ ਦੇ ਵਿੱਚ ਉਸ ਦੇ ਉੱਤੇ ਜੋ ਕਾਨੂੰਨੀ ਕਾਰਵਾਈ ਹੈ ਉਹ ਬੰਦੀ ਕੀਤੀ ਜਾਏ ਜੋ ਤੇ ਐਫਆਈਆਰ ਬੰਦੀ ਹੈ ਤੇ ਐਫਆਈਆਰ ਕੀਤੀ ਜਾਏ ਜੇ ਉਹਨੂੰ ਹੋਰ ਕੋਈ ਵਿਭਾਗੀਏ ਕਾਰਵਾਈ ਬੰਦੀ ਹੈ ਤਾਂ ਉਹ ਤੇ ਜ਼ਰੂਰ ਕੀਤੀ ਜਾਏ ਤਾਂ ਕਿ ਅੱਗੇ ਤੋਂ ਕੋਈ ਵੀ ਐਸਾ ਕੰਮ ਜਿਹੜਾ ਹੈ ਉਹ ਕਾਰਪੋਰੇਸ਼ਨ ਦੇ ਵਿੱਚ ਗਲਤ ਤਰੀਕੇ ਨਾਲ ਨਾ ਕੀਤਾ ਜਾਏ ਚਾਹੇ ਉਹ ਜਿੱਦਾਂ ਉਹਨੂੰ ਦੱਸਿਆ ਪੋਲੀਟੀਕਲ ਦਬਾਅ ਪੋਲੀਟੀਕਲ ਦਬਾਅ ਸਿਰਫ ਕਾਰਪੋਰੇਸ਼ਨ ਕਾਂਗਰਸ ਦੀ ਹੋਣ ਕਰਕੇ ਹੈ ਕਿਉਂਕਿ ਮੇਅਰ ਦੇ ਅੰਡਰ ਸਾਰੇ ਕੰਮ ਚੱਲਦੇ ਨੇ ਲੇਕਿਨ ਜਿਹੜੀ ਰਿਪੋਰਟ ਜਿਹੜੀ ਗਈ ਹੈ ਜਿਹੜੀ ਆਪਣਾ ਸਬੰਧਿਤ ਅਧਿਕਾਰੀਆਂ ਨੇ ਜਿਹੜੀ ਰਿਪੋਰਟ ਬਣਾਈ ਹੈ ਉਹ ਬਿਲਕੁਲ ਜਿਹੜੀ ਸੱਚ ਹੈ ਉਹਦੀ ਰਿਪੋਰਟ ਦੇ ਆਧਾਰ ਤੇ ਅਸੀਂ ਇੱਕ ਕਾਰਵਾਈ ਦੀ ਡਿਮਾਂਡ ਕਰਦੇ ਆਂ ਹਾਂਜੀ ਬਟਾਲਾ ਮਿਊਨਿਸਪਲ ਕਾਰਪੋਰੇਸ਼ਨ ਜਿਹਦੇ 24 ਨੰਬਰ ਵਾਰਡ ਹੈ ਉਥੇ ਬਾਇ ਇਲੈਕਸ਼ਨ ਹੋਇਆ ਉਸਦੇ ਜਿਹੜੇ ਕੈਂਡੀਡੇਟ ਹੈ ਸਤਨਾਮ ਸਿੰਘ ਅ ਜਿਹੜੇ ਇਲੈਕਸ਼ਨਸ ਖੜੇ ਹੋਣਾਂ ਵੱਲੋਂ ਕੋਪਲੇਂਟ ਪਾਈ ਗਈ ਹੈ ਕਿ ਦੂਸਰੇ ਜਿਹੜੇ ਕੈਂਡੀਡੇਟ ਹੈ ਸ਼ਰੀਬ ਬਲਵਿੰਦਰ ਸਿੰਘ ਉਹਨਾਂ ਦੇ ਖਿਲਾਫ ਕੰਪਲੇਂਟ ਭਾਈ ਬਲਵਿੰਦਰ ਸਿੰਘ ਦੇ ਖਿਲਾਫ ਹੈ ਕੰਪਲੇਂਟ ਇਹ ਹੈ ਕਿ ਉਹਨਾਂ ਦਾ ਜੋ ਕੰਪਲੇਂਟ ਆຊੂ ਉਹਨੂੰ ਵੈਰੀਫਾਈ ਕਰ ਰਹੇ ਤੇ ਜੋ ਵੀ ਨਿਯਮ ਅਨੁਸਾਰ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ ਕੋਈ ਦੱਸਿਆ ਗਿਆ ਜੀ ਕੰਪਲੇਂਟ ਕਿਸ ਸੰਬੰਧਤ ਪਾਈ ਗਈ ਕੰਪਲੇਂਟ ਉਹਨਾਂ ਨੇ ਕੀਤੀ ਹੈ ਕਿ ਬਲਵਿੰਦਰ ਸਿੰਘ ਨੇ ਗਲਤ ਤੱਥ ਪੇਸ਼ ਕੀਤੇ ਆਪਣੇ ਮਕਾਨ ਦੇ ਸੰਬੰਧੀ ਤੇ ਉਹ ਤੱਥਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਕੰਪਲੇਂਟ ਉਹਨਾਂ ਨੇ ਜਿਹੜੇ ਕੀਤਾ ਹੈ ਕਿ ਮਕਾਨ ਨਾ ਦਾ 15 ਮਹਰਲੇ ਚ ਹੈ ਜਦਕਿ ਇਹਨਾਂ ਨੇ ਜਿਹੜੀ ਬਖਾਸ ਦਿੱਤੀ ਬਲਵਿੰਦਰ ਸਿੰਘ ਨੇ ਉਹ ਚ ਉਹਨਾਂ ਨੇ 5 ਮਹਰਲੇ ਲਿਖਿਆ ਤੇ ਉਹ ਤੱਥ ਗਲਤ ਪੇਸ਼ ਕਰਕੇ ਗਲਤ ਤਰੀਕੇ ਨਾਲ ਉਹ ਸੀਲਿਆ ਹੈ ਕਿ ਕਾਰਵਾਈ ਹੋ ਸਕਦੀ ਹੈ ਅਸੀਂ ਪਹਿਲਾਂ ਤਾਂ ਇਹਦੀ ਪੜਤਾਲ ਕਰ ਰਹੇ ਹਾਂ ਕਿ ਵਾਕਈ ਬਲਵਿੰਦਰ ਸਿੰਘ ਦੇ ਉੱਪਰ ਜਿਹੜੇ ਦੋਸ਼ ਲੱਗੇ ਹੈ ਉਹ ਸਹੀ ਹੈ ਜਾਂ ਨਹੀਂ ਤੇ اور ਸਾਡੇ ਸਟਾਫ ਵੱਲੋਂ ਕੀ ਰਿਪੋਰਟ ਕੀਤੀ ਔਰ ਕਿਵੇਂ ਕੀਤੀ ਹੈ ਉਹ ਸਾਰੇ ਤੱਥ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਜੋ ਵੀ ਨਿਯਮ ਅਨੁਸਾਰ ਸਾਹਮਣੇ ਗੱਲ ਆਏਗੀ ਤੇ ਉਹ ਕਾਰਵਾਈ ਕੀਤੀ ਜਾਏਗੀ